ਅਕਾਲੀ ਦਲ ਦਾ ਕਾਫੀ ਰੌਲਾ ਚੱਲਦਾ ਆ। ਸੁਰਿੰਦਰ Singh ਦਾ ਇੱਕ ਮੈਂ ਕਲਿੱਪ ਸੁਣਦਾ ਸੀ, ਉਹ ਸਿੱਧਾ ਇੰਡੀਆ ਦੀ ਸਰਕਾਰ ਨੂੰ ਧਮਕੀਆਂ ਦੇਣ ਲੱਗਾ ਆ ਵੀ ਬਸ ਹੁਣ ਇੱਦਾਂ ਇੰਨੇ ਮਹੀਨੇ ਰਹਿ ਗਏ, ਅਸੀਂ ਇੱਦਾਂ ਕਰ ਲਏ। ਕਮਲੇ, ਜਦੋਂ ਉਹਨਾਂ ਦੀਆਂ ਗੱਲਾਂ ਸੁਣਦੇ ਆ, ਜਦੋਂ ਕਿਸੇ ਦੀ ਗੱਲ ਉਹਦੇ ਵਿਹਾਰ ਨਾਲ ਮੈਚ ਨਹੀਂ ਕਰ ਰਹੀ ਹੁੰਦੀ, ਉਹਦੀ ਹੈਸੀਅਤ ਨਾਲ, ਉਹਦੀ ਔਕਾਤ ਨਾਲ ਮੈਚ ਨਹੀਂ ਕਰ ਰਹੀ ਹੁੰਦੀ, ਤਾਂ ਉਦੋਂ ਸਮਝ ਲਿਓ ਕਿ ਏਜੰਡਾ ਕੋਈ ਹਿਡਨ ਆ, ਕੁਛ ਹੋ ਰਿਹਾ ਜਿਹਦੇ ਕਰਕੇ ਉਹ ਪਾਪੂਲਰ ਹੋਣਾ ਚਾਹੁੰਦਾ, ਮਸ਼ਹੂਰ ਹੋਣਾ ਚਾਹੁੰਦਾ, ਕਿਸੇ ਨੂੰ ਧਮਕਾ ਕੇ ਕਿਸੇ ਦੀ ਨਿਗਾਹ 'ਚ ਆਉਣਾ ਚਾਹੁੰਦਾ ਆ, ਕਿਸੇ ਹੋਰ ਦੇ ਮੋਢਿਆਂ 'ਤੇ ਚੜ੍ਹ ਕੇ ਅੱਗੇ ਲੰਘਣਾ ਚਾਹੁੰਦਾ, ਸ਼ਾਰਟਕਟ ਮਾਰਨੀ ਚਾਹੁੰਦਾ ਆ। ਉਹ ਚਾਹੁੰਦਾ ਹੈ ਕਿ ਮੈਨੂੰ ਕੁੱਟੋ ਮਾਰੋ, ਕੋਈ ਵੀਡੀਓ ਕਲਿੱਪ ਚਾਹੀਦਾ ਹੋਊਗਾ, ਕੋਈ ਅਖਬਾਰ ਦੀ ਖਬਰ ਚਾਹੀਦੀ ਹੋਊਗੀ, ਕੋਈ ਰਿਫਿਊਜੀ ਕੇਸ ਲਈ ਕੁਛ ਚਾਹੀਦਾ ਹੋਊਗਾ, ਵਕੀਲ ਨੇ ਮੰਗਿਆ ਹੋਊਗਾ ਕੁਛ। ਉਹ ਆਪਣੇ ਆਪ ਨੂੰ ਇੰਪੋਰਟੈਂਟ ਬਣਾਉਣਾ ਚਾਹੁੰਦਾ ਹੈ। ਜਦੋਂ ਬੰਦਾ ਆਪਣੀ ਹੈਸੀਅਤ ਤੋਂ ਵੱਡੀ ਧਮਕੀ ਦਿੰਦਾ ਹੈ, ਕਿਤੇ ਨਾ ਕਿਤੇ ਉਹਨੂੰ ਫੀਲ ਹੋ ਰਿਹਾ ਹੁੰਦਾ ਵੀ ਮੈਨੂੰ ਸੁਣਿਆ ਨਹੀਂ ਜਾ ਰਿਹਾ, ਮੈਨੂੰ ਇਗਨੋਰ ਕੀਤਾ ਜਾ ਰਿਹਾ ਹੈ। ਉਹ ਦੱਸਣਾ ਚਾਹੁੰਦਾ ਹੁੰਦਾ ਵੀ ਜਿੰਨਾ ਤੁਸੀਂ ਮੈਨੂੰ ਸਮਝ ਰਹੇ, ਮੈਂ ਉਨਾ ਨਹੀਂ, ਮੈਂ ਉਹ ਤੋਂ ਵੱਧ ਹਾਂ। ਜਦ ਕਿ ਐਕਸ਼ਨ ਆ ਜਿਹੜੇ, ਉਹ ਆਪਣੀ ਕਰਤੂਤ ਆ ਜਿਹੜੀ, ਉਹ ਬੋਲਦੀ ਹੁੰਦੀ ਹੈ। ਵਾਇਲੈਂਸ ਦੀ ਅਸੀਂ ਕੱਲ੍ਹ ਵੀ ਗੱਲ ਕਰਦੇ ਸੀ, ਹਿੰਸਾ ਜਿਹੜੀ ਆ ਨਾ, ਉਹ ਤਾਂ ਕਿਤੇ ਵੀ ਪ੍ਰਵਾਨ ਨਹੀਂ ਹੁੰਦੀ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾਓ, ਜਿੰਨਾ ਮਰਜ਼ੀ ਉਹਨੂੰ ਜਸਟੀਫਾਈ ਕਰਨਾ ਚਾਹੋ, ਉਹ ਹੋ ਨਹੀਂ ਸਕਦੀ ਹੁੰਦੀ। ਔਰ ਜਿੰਨਾ ਉਹ ਤੋਂ ਬਚ ਸਕੀਏ ਆਪਣੇ ਆਪ ਨੂੰ ਸਾਈਡ ਤੇ ਰੱਖ ਕੇ, ਕਿਉਂਕਿ ਆਪਣੀ ਅਸਲੀਅਤ ਯਾਦ ਰਹਿੰਦੀ ਆ, ਆਪਣਾ ਹੋਣਾ ਯਾਦ ਰਹਿੰਦਾ ਹੈ ਸਾਨੂੰ। ਕੁੱਲ ਮਿਲਾ ਕੇ ਜਦੋਂ ਤੁਸੀਂ ਪੁਰਾਤਨ ਧਰਮਾਂ ਨੂੰ ਪੜ੍ਹਦੇ ਆ, ਜਿੰਨੇ ਸਕਾਲਰ ਹੋਏ ਆ, ਅਕਸਰ ਜਿਨ੍ਹਾਂ ਨੇ ਕੋਈ ਇੱਦਾਂ ਦਾ ਕੰਮ ਸ਼ੁਰੂ ਕੀਤਾ, ਕਿਸੇ ਦੂਜੇ ਵਿੱਚ ਕੋਈ ਗਲਤੀ ਕੱਢ ਕੇ ਜਾਂ ਆਪਣੀ ਕਮਿਊਨਿਟੀ ਨੂੰ, ਆਪਣੇ ਸਮਾਜ ਨੂੰ, ਆਪਣੇ ਕਿਸੇ ਕਬੀਲੇ ਨੂੰ ਸੁਧਾਰਨ ਲਈ, ਉਹਨਾਂ ਦੇ ਭਲੇ ਲਈ ਕੋਈ ਸਟੈਪ ਚੱਕਿਆ ਹੋਊਗਾ, ਉਹਦੀ ਮਨਸ਼ਾ ਥੋੜ੍ਹੇ ਕੀਤੇ ਉਹ 'ਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਜ਼ਰੂਰ ਕੋਈ ਨਾ ਕੋਈ ਚੰਗੇ ਇਰਾਦੇ ਨਾਲ ਕੀਤਾ ਹੋਊਗਾ ਉਹਨਾਂ ਨੇ। ਹਾਂ, ਜਿਹੜੇ ਬੰਦੇ ਮਗਰ ਆਉਂਦੇ ਆ, ਜਿਹੜੇ ਵਰਤਣ ਲੱਗ ਪੈਂਦੇ ਉਹਨੂੰ, ਜਿਹੜਾ ਉਹਦਾ ਲਾਹਾ ਲੈਣ ਲੱਗ ਪੈਂਦੇ ਆ, ਉਹਨਾਂ ਦੇ ਬਾਰੇ ਤੁਸੀਂ ਕਹਿ ਨਹੀਂ ਸਕਦੇ। ਉਹ ਜ਼ਰੂਰ ਗਰੰਟੀ ਹੁੰਦੀ ਉਹਨਾਂ ਦੀ, ਤਾਂ ਉਹ ਤਾਂ ਜ਼ਰੂਰ ਆਪਣੇ ਏਜੰਡੇ ਨੂੰ ਲੈ ਕੇ ਆਉਂਦੇ ਆ। ਸੋਚ ਦੇ ਪੱਖੋਂ, ਸਟ੍ਰੈਟਜੀ ਦੇ ਪੱਖੋਂ, ਪਲੈਨਿੰਗ ਦੇ ਪੱਖੋਂ ਜਿਹੜਾ ਕੋਈ ਬੰਦਾ ਨਵੀਂ ਖੋਜ ਕਰਦਾ, ਨਵਾਂ ਰਾਹ ਉਲੀਕਦਾ ਆ, ਨਵੇਂ ਆਈਡੀਆ ਲੈ ਕੇ ਆਉਂਦਾ ਆ, ਉਹਦੇ ਬਰਾਬਰ ਦੀ ਸੋਚ, ਉਹਦੇ ਬਰਾਬਰ ਦਾ, ਉਹਦੇ ਲੈਵਲ ਦਾ ਹੋਣਾ ਬਾਕੀਆਂ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਜਿਹੜੀ ਪੀੜ੍ਹੀ ਮਿਹਨਤ ਕਰਦੀ ਆ, ਉਹ ਤੋਂ ਅਗਲੀ ਪੀੜ੍ਹੀ ਵੈਸੇ ਰਿਲੈਕਸ ਹੋ ਜਾਂਦੀ ਆ। ਤਾਂ ਹੀ ਤਾਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਸ਼੍ਰੀ ਚੰਦ ਦੀਂਹਦਾ ਹੈ, ਚੌਥੇ ਪਾਤਸ਼ਾਹ ਦੇ ਘਰ ਪ੍ਰਿਥੀ ਦੀਂਹਦਾ ਹੈ। ਤੇ ਜਿਹੜੀ ਬੀਬੀ ਭਾਨੀ ਵਾਲੀ ਸਾਖੀ ਵੀ ਜੋੜੀ ਗਈ ਹੈ ਜਿਹੜੀ, ਉਹ ਵੀ ਮਗਰੋਂ ਕਿਸੇ ਨੇ 100 150 ਸਾਲ ਬਾਅਦ ਜਦੋਂ ਦੇਖਿਆ ਵੀ ਇੱਦਾਂ ਇੱਦਾਂ ਹੋਇਆ। ਸਾਡੀ ਜਿਹੜੀ ਫਿਲਾਸਫੀ ਆ ਸਾਰੀ ਦੁਨੀਆ ਦੇ ਜਿੰਨੇ ਸਕਾਲਰ ਹੋਏ, ਜਦੋਂ ਅਸੀਂ ਗੁਰੂ ਪਾਤਸ਼ਾਹ ਦੀ ਵੀ ਗੱਲ ਕਰਦੇ ਹਾਂ, ਉਹ ਸਮੇਂ ਤੋਂ ਪਹਿਲਾਂ ਗੱਲਾਂ ਕਹਿੰਦੇ ਆ। ਫਿਲਾਸਫੀ ਦੇ ਅਰਥ ਹੀ ਉਹ ਹੁੰਦੇ ਆ ਵੀ ਜੋ ਅਜੇ ਵਾਪਰਿਆ ਨਹੀਂ, ਸਾਬਤ ਨਹੀਂ ਹੋਇਆ, ਜਿਹਦੇ ਬਾਰੇ ਗਰੰਟੀ ਨਹੀਂ ਕੋਈ ਹੈ, ਉਹਦੇ ਬਾਰੇ ਅੰਦਾਜ਼ਾ ਲਾਇਆ ਜਾਂਦਾ ਹੁੰਦਾ। ਪਰ ਸਾਡੇ ਇਤਿਹਾਸ ਰਾਹੀਂ ਜੋ ਕੁਝ ਸਾਡੀ ਝੋਲੀ 'ਚ ਪਾਇਆ ਗਿਆ, ਉਹਦੇ ਕੋਈ ਮਾਅਨੇ ਨਹੀਂ ਬਣਦੇ, ਕੋਈ ਅਰਥ ਨਹੀਂ ਬਣਦੇ। ਠੀਕ ਹੈ, ਮੈਂ ਅੱਗੇ ਵੀ ਗੱਲ ਕਰਦਾ ਸੀ ਇੱਕ ਵਾਰੀ, ਸਾਡੇ ਪ੍ਰਚਾਰਕ ਜਦੋਂ ਗੱਲ ਕਰਦੇ ਆ ਅਨੰਦਪੁਰ ਸਾਹਿਬ ਦੇ ਕਿਲ੍ਹਿਆਂ ਦੀ, ਵੀ ਕੀਰਤਪੁਰ ਆ, ਅਨੰਦਪੁਰ ਆ, ਇੱਦਾਂ ਵੀ ਇਹਦੇ ਕੀਰਤੀ ਕਰੋਗੇ ਫਿਰ ਆਨੰਦ ਦੇ ਵਿੱਚ ਪਹੁੰਚ ਸਕਦੇ, ਉੱਥੇ ਜਾਣ ਦਾ ਰਸਤਾ ਆ, ਇੱਕ ਹੁਸ਼ਿਆਰਪੁਰ ਦਾ ਰਸਤਾ ਆ, ਅਨੰਦਪੁਰ ਆਨੰਦ ਦਾ ਰਸਤਾ ਹੁਸ਼ਿਆਰੀ ਦੇ ਰਾਹੀਂ ਚਲਾਕੀ ਕਰਕੇ, ਇੱਕ ਕੀਰਤਪੁਰ ਦਾ ਰਸਤਾ ਆ ਕੀਰਤੀ ਕਰਕੇ। ਇੱਦਾਂ ਇਹ ਗੱਲਾਂ ਨੂੰ ਪੇਸ਼ ਇੱਦਾਂ ਕੀਤਾ ਜਾਂਦਾ ਵੀ ਗੁਰੂ ਸਾਹਿਬ ਨੇ ਜਿਹੜੀ ਖੋਜ ਕੀਤੀ, ਜੋ ਇਨਵੈਂਟ ਕੀਤਾ, ਜੋ ਸ਼ਹਿਰ ਵਸਾਏ ਆ, ਉਹ ਇੱਦਾਂ ਵਸਾਏ ਆ। ਅੰਮ੍ਰਿਤਸਰ ਦੇ ਸਰੋਵਰਾਂ ਦੀ ਗੱਲ ਕੀਤੀ ਜਾਂਦੀ ਆ, ਉਹਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਆ, ਜਦ ਕਿ ਸੱਚਾਈ ਇਹ ਆ ਕਿ ਸਾਰਾ ਕੁਝ ਸਬੱਬ ਨਾਲ ਵਾਪਰਿਆ ਹੁੰਦਾ। ਪੰਜ ਪਿਆਰਿਆਂ ਦੀ ਗੱਲ ਕੀਤੀ ਜਾਂਦੀ ਆ ਫਿਰ ਦਇਆ Singh, ਫਿਰ ਧਰਮ Singh, ਫਿਰ ਇਹ ਸਗੋਂ ਇੱਦਾਂ ਦੀਆਂ ਗੱਲਾਂ ਕਰਕੇ ਜੋ ਵਾਪਰਿਆ ਹੁੰਦਾ ਨਾ, ਸਬੱਬ ਨਾਲ ਵਾਪਰਿਆ ਹੁੰਦਾ, ਉਹਦੇ ਤੇ ਸ਼ੱਕ ਪਾ ਦਿੰਦੇ ਆ। ਇਹ ਸੋਚਣ ਵਾਲੇ ਸਿਆਣੇ ਬੰਦੇ ਨੂੰ ਸੋਚਣ ਲਈ ਮਜਬੂਰ ਕਰ ਦਿੰਦੇ ਆ ਵੀ ਕਿਤੇ ਇਹ ਨਾਮਕਰਨ ਜਿਹੜਾ ਸਾਰਾ ਕੁਝ ਬਾਅਦ ਵਿੱਚ ਤਾਂ ਨਹੀਂ ਕੀਤਾ ਗਿਆ। ਨਹੀਂ ਤੇ ਜਿਹੜਾ ਬੰਦਾ ਕਰ ਰਿਹਾ ਹੁੰਦਾ ਨਾ, ਉਹਦੇ ਲਈ ਇੰਪੋਰਟੈਂਟ ਕੰਮ ਕਰਨਾ ਹੁੰਦਾ। ਤੁਸੀਂ ਕਦੇ ਦੇਖਿਓ, ਜੇ ਕੋਈ ਬੰਦਾ ਬਿਮਾਰ ਆ, ਕੋਈ ਬੰਦਾ ਥੱਕਿਆ ਆ, ਠੀਕ ਹੈ, ਤੁਹਾਨੂੰ ਲੱਗਿਆ ਵੀ ਇਹਦੀ, ਉਹ ਕਹਿੰਦਾ ਮੇਰਾ ਸਰੀਰ ਦੁਖਦਾ, ਤੁਹਾਨੂੰ ਲੱਗਾ ਵੀ ਸਰੀਰ ਘੁੱਟਦੇ ਆ, ਕਦੇ ਤੁਹਾਡੇ ਦਿਮਾਗ 'ਚ ਆਉਂਦੀ ਆ ਵੀ ਅੱਛਾ ਸਭ ਤੋਂ ਜ਼ਰੂਰੀ ਹੁੰਦਾ ਸਿਰ, ਸਿਰ ਦੇ ਵਿੱਚ ਹੁੰਦੀ ਅਕਲ, ਅਕਲ ਸਭ ਤੋਂ ਜੇ ਅਕਲ ਸਾਂਭੀ ਗਈ ਸਭ ਕੁਛ, ਸਭ ਤੋਂ ਪਹਿਲਾਂ ਮੈਂ ਸਿਰ ਘੁੱਟਾਂ, ਫਿਰ ਜ਼ਰੂਰੀ ਗੱਟ ਆ ਇਹਦੇ, ਇੱਥੇ ਕਿਡਨੀ ਹੁੰਦੀ, ਇੱਥੇ ਲਿਵਰ, ਫਿਰ ਮੈਂ ਇੱਥੇ ਮਾਲਿਸ਼ ਕਰਾਂ। ਇੱਦਾਂ ਸੋਚਿਆ ਕਦੇ?
ਜਿਹੜਾ ਬੰਦਾ ਜਦੋਂ ਪੇਸ਼ਕਾਰੀ ਜਿਹੜੀ ਆ, ਪਿੰਦਰਪਾਲ ਵਰਗਿਆਂ ਦਾ ਕੰਮ ਹੀ ਹੈ, ਇਹਨਾਂ ਦੀ ਨਹੀਂ ਇਕੱਲੀ ਬਸ ਦੀ ਗੱਲ ਨਹੀਂ ਹੈ। ਤੁਸੀਂ ਭਾਈ ਵੀਰ Singh ਨੂੰ, ਪ੍ਰਿੰਸੀਪਲ ਸਤਵੀਰ Singh ਨੂੰ, ਪ੍ਰੋਫੈਸਰ ਪੂਰਨ Singh ਦੀਆਂ ਬੜੀਆਂ ਸਿਫਤਾਂ ਕਰਦੇ ਹੁੰਦੇ ਆ ਅਜਮੇਰ Singh ਹੁਣੀ। ਉਹ ਸਾਰੇ ਬੰਦੇ ਉਹ ਆ ਜਿਨ੍ਹਾਂ ਨੇ ਬਸ ਜੋ ਬੀਤ ਗਿਆ ਨਾ ਉਹਨੂੰ ਇੱਦਾਂ ਚੱਕਿਆ ਵੱਖਰੀਆਂ ਵੱਖਰੀਆਂ ਥਾਵਾਂ ਤੋਂ ਚੱਕ ਕੇ, ਫਿਰ ਜਦੋਂ ਸੰਪਾਦਿਤ ਕਰਨ ਲੱਗੇ ਉਹਨੂੰ, ਉਹਦੀ ਲੜੀ ਜੋੜਨ ਲੱਗੇ ਇੱਦਾਂ, ਫਿਰ ਉਹਨੂੰ ਅੱਗੇ ਪਿੱਛੇ ਕੀਤਾ ਇੱਦਾਂ। ਫਿਰ ਪਹਿਲਾਂ ਅਜੀਤ Singh ਇੱਦਾਂ ਜਿਹੜਾ ਜਿੱਤਿਆ ਨਹੀਂ ਜਾ ਸਕਦਾ, ਫਿਰ ਜੁਝਾਰ, ਫਿਰ ਜਿਹੜਾ ਜੂਝੇ ਉਹ ਤੋਂ ਜੇ ਤੁਹਾਡੇ 'ਚ ਜਿਹੜੀ ਅੰਦਰ ਸ਼ਕਤੀ ਆ, ਤੁਹਾਡੇ ਅੰਦਰ ਮੋਟੀਵੇਸ਼ਨ ਆ ਵੀ ਮੈਨੂੰ ਹਰਾਇਆ ਨਹੀਂ ਜਾ ਸਕਦਾ, ਉਹਦੇ ਅੰਦਰ ਫਿਰ ਜੂਝਣ ਦੀ ਹਿੰਮਤ ਆ ਜਾਂਦੀ ਆ। ਠੀਕ ਆ, ਜਦੋਂ ਹਿੰਮਤ ਆ ਜਾਏ ਫਿਰ ਜ਼ੋਰ ਆ ਜਾਂਦਾ ਅੰਦਰ ਇੱਦਾਂ, ਫਿਰ ਫਤਿਹ ਯਕੀਨੀ ਹੋ ਜਾਂਦੀ ਆ। ਗੁਰੂ ਸਾਹਿਬ ਨੇ ਇੱਦਾਂ ਨਾਂ ਰੱਖੇ ਹੋਊਗੇ। ਇਹਨਾਂ ਕਾਰਨਾਂ ਕਰਕੇ ਅਸੀਂ ਜਦੋਂ ਤੁਸੀਂ ਮੁਸਲਮਾਨ ਧਰਮ ਨੂੰ ਪੜ੍ਹੋ, ਯਹੂਦੀ ਧਰਮ ਨੂੰ ਪੜ੍ਹੋ, ਤੁਹਾਨੂੰ ਬਲੀ ਦੇ ਅਰਥ ਪਤਾ ਲੱਗ ਜਾਣੇ ਆ ਵੀ ਬਲੀਦਾਨ ਸਾਡੇ ਕੋਲ ਜਿਹੜਾ ਆਇਆ ਕਿੱਥੋਂ ਆਇਆ, ਬਕਰੀਦ ਤੁਹਾਨੂੰ ਪਤਾ ਲੱਗ ਜਾਣੀ ਆ ਵੀ ਉਹਦੇ। ਅਸੀਂ ਜਦੋਂ ਕੁਰਬਾਨੀ ਦੀ, ਸ਼ਹਾਦਤ ਦੀ ਜਦੋਂ ਗੱਲ ਆਉਂਦੀ ਹੈ, ਇਹ ਸਾਰਾ ਕੁਛ ਅਸੀਂ ਉਹ ਜਿਹੜੇ ਧਰਮ ਗੁਰੂ ਸਾਹਿਬ ਤੋਂ ਪਹਿਲਾਂ ਦੇ ਹੋਏ ਆ ਉਹਨਾਂ ਦੀ ਕਾਪੀ ਕਰ ਕਰਕੇ, ਕਿਉਂਕਿ ਕਿਤੇ ਛੋਟੇ ਨਾ ਰਹਿ ਜਾਈਏ ਅਸੀਂ। ਨਹੀਂ, ਜਿਹੜਾ ਬੰਦਾ ਕੁਛ ਕਰਨਾ ਚਾਹੁੰਦਾ ਆ ਉਹ ਕਦੇ ਵੀ ਇੱਦਾਂ ਨਹੀਂ ਲਿਖਦਾ ਵੀ ਮੈਂ ਇਹ ਕੰਮ ਜਦ ਮੈਨੂੰ ਮੇਰੀ ਜਾਨ ਦੇਣ ਤੋਂ ਬਿਨਾਂ ਨਹੀਂ ਹੋਣਾ, ਮੈਨੂੰ ਤਾਂ ਮਰਨਾ ਪੈਣਾ। ਕੋਈ ਸਾਇੰਸਦਾਨ, ਕੋਈ ਅੱਜ ਦੇ ਸਮੇਂ 'ਚ ਤੁਸੀਂ ਕੋਈ ਕੰਮ ਲਿਖ ਕੇ ਦੇਖੋ ਇੱਦਾਂ ਜਿੱਥੇ ਤੁਸੀਂ ਇਹ ਸੋਚੋ ਵੀ ਮਰਨ ਤੋਂ ਬਿਨਾਂ ਨਹੀਂ ਹੋਣਾ, ਇੱਦਾਂ ਉਹ ਕਰਨ ਦੇ ਅਰਥ ਕੀ ਰਹਿ ਗਿਆ? ਇੱਦਾਂ ਕਿਸੇ ਨੇ ਕੀ ਗੁਰੂ ਨਾਨਕ ਪਾਤਸ਼ਾਹ ਘਰੇ ਸ਼੍ਰੀ ਚੰਦ ਨੂੰ ਦੇਖਦੇ ਨਹੀਂ ਸੀ? ਕਿ ਪੰਜਵੇਂ ਪਾਤਸ਼ਾਹ ਪ੍ਰਿਥੀ ਚੰਦ ਦੇ ਵਿਹਾਰ ਨੂੰ ਦੇਖ ਨਹੀਂ ਸੀ ਰਹੇ? ਉਹਦੇ ਵਿਹਾਰ ਨੂੰ ਦੇਖਦੇ ਹੋਏ ਉਹ ਫਿਰ ਵੀ ਉਹ ਫੈਸਲਾ ਕਰਨ ਵੀ ਨਹੀਂ ਨਹੀਂ, ਇਹ ਜਿਹੜਾ ਕੰਮ ਬਹੁਤ ਵੱਡਾ ਹੈ, ਮੈਨੂੰ ਤਾਂ ਤਵੀ ਤੇ ਬੈਠਣਾ ਪੈਣਾ। ਮੰਨ ਲਓ ਪਤਨੀ ਆ, ਜਦੋਂ ਉਹਨਾਂ ਦੇ ਹੁੰਦਿਆਂ ਹੋਇਆਂ ਪ੍ਰਿਥੀ ਚੰਦ ਨੇ ਡੰਗ ਮਾਰਿਆ ਆ, ਉਹਨਾਂ ਦੇ ਜਾਣ ਤੋਂ ਬਾਅਦ ਪਤਨੀ ਦਾ ਕੀ ਹਾਲ ਕਰੂਗਾ? ਜਿਹੜਾ ਹਰਗੋਬਿੰਦ ਪਾਤਸ਼ਾਹ ਜਾਣੀ ਛੋਟੇ ਬੱਚੇ ਦੀ ਜਾਨ ਲੈਣ ਤੱਕ ਜਾ ਰਿਹਾ ਆ, ਜੇ ਪੰਜਵੇਂ ਪਾਤਸ਼ਾਹ ਹੋਣਗੇ ਨਹੀਂ ਫੇਰ ਕੀ ਕੀ ਕਰੂਗਾ ਉਹ? ਮਤਲਬ ਪਰਿਵਾਰ ਇੰਨੀਆਂ ਵਿਪਤਾਵਾਂ ਵਿੱਚ ਪਹਿਲਾਂ ਹੀ ਆ, ਤੇ ਪੰਜਵੇਂ ਪਾਤਸ਼ਾਹ ਨੇ ਇਹ ਫੈਸਲਾ ਕਰ ਲਿਆ ਵੀ ਨਹੀਂ ਨਹੀਂ, ਮੈਨੂੰ ਤਾਂ ਇਹ ਜਿਹੜਾ ਕੰਮ ਆ ਇਹ ਬੜਾ ਇੰਪੋਰਟੈਂਟ ਕੰਮ ਆ ਤੇ ਮੈਨੂੰ ਜਾਨ ਆਪਣੀ ਵਾਰਨੀ ਪੈਣੀ, ਤਵੀ ਤੇ ਬਹਿਣਾ ਪੈਣਾ, ਇੱਦਾਂ ਮੈਂ ਮਰ ਜਾਊਂਗਾ ਫੇਰ ਕੰਮ ਹੋਊਗਾ। ਮਤਲਬ ਮਗਰੋਂ ਕੌਣ ਸੰਭੂਗਾ?
ਜੇ ਉਹ ਗੱਲ ਸੱਚ ਆ ਵੀ ਜਿਹੜਾ ਉਹ ਪੰਜਵੇਂ ਪਾਤਸ਼ਾਹ ਨੇ ਸ਼ਬਦ ਉਚਾਰਿਆ ਸੁਲਹੀ ਤੇ ਨਾਰਾਇਣ ਰਾਖ, ਵੀ ਉਹ ਪ੍ਰਿਥੀ ਚੰਦ ਸੁਲਹੀ ਖਾਨ ਨੂੰ ਜਾ ਕੇ ਚੁਗਲੀ ਕਰਕੇ ਝਾੜ ਕੇ ਲੈ ਆਇਆ। ਜੇ ਗੱਲ ਸੱਚ ਆ, ਇਤਿਹਾਸ ਦਾ ਚੈਪਟਰ ਸੱਚ ਆ, ਮਤਲਬ ਉਹਨਾਂ ਨੂੰ ਪਤਾ ਸੀ ਕਿ ਪ੍ਰਿਥੀ ਚੰਦ ਦੀ ਪਹੁੰਚ ਬਾਦਸ਼ਾਹ ਤੱਕ ਆ। ਉੱਥੇ ਉਹ ਇਹ ਪਲਾਨ ਬਣਾਉਣ ਦੀ ਬਜਾਏ ਵੀ ਮੇਰੀ ਪਤਨੀ ਆ, ਮੇਰਾ ਬੱਚਾ ਆ, ਐਡੀ ਸਲਤਨਤ ਆ ਸਾਡੀ ਖੜੀ ਹੋਈ, ਇਹਦੇ ਲਈ ਕਿੱਦਾਂ ਅਸੀਂ ਜੂਝੀਏ। ਮਤਲਬ ਛੇਵੇਂ ਪਾਤਸ਼ਾਹ ਸ਼ਹਿਰ ਛੱਡ ਕੇ ਚੱਲ ਗਏ। ਸ਼ਹਿਰ ਛੱਡ ਕੇ ਜਾ ਕੇ ਪਰਿਵਾਰ ਨੂੰ ਬਚਾਉਣਾ ਜ਼ਰੂਰੀ ਨਹੀਂ ਸੀ। ਨੌਵੇਂ ਪਾਤਸ਼ਾਹ ਕਿੱਦਾਂ ਜਾਣੀ ਏਡੀ ਵੱਡੀ ਸਲਤਨਤ ਨਾਲ ਐਡਾ ਵੱਡਾ ਪੰਗਾ ਲੈ ਕੇ ਤੇ ਸਾਰਾ ਕੁਝ 9 ਸਾਲ ਦੇ ਬੱਚੇ ਦੇ ਉੱਤੇ ਛੱਡ ਕੇ, ਪਤਨੀ ਦੇ ਉੱਤੇ ਛੱਡ ਕੇ ਕਹਿਣ ਪਏ ਨਹੀਂ ਨਹੀਂ ਮੈਂ ਤਾਂ ਜੀ ਜਾ ਕੇ ਬਲੀਦਾਨ ਦੇਣਾ, ਮੈਂ ਸੀਸ ਕਟਾਉਣਾ ਜਾ ਕੇ, ਫਿਰ ਮਗਰੋਂ ਆਪੇ ਠੀਕ ਹੋ ਜਾਊਗਾ। ਕਿੰਨਾ ਛੋਟਾ ਬਣਾ ਕੇ ਪੇਸ਼ ਕਰਦੇ ਹਾਂ ਅਸੀਂ ਗੁਰੂ ਸਾਹਿਬ ਨੂੰ, ਜਦ ਕਿ ਸਿੰਪਲ ਗੱਲ ਇਹ ਆ ਵੀ ਇੰਨੇ ਥੋੜੇ ਟਾਈਮ ਦੇ ਵਿੱਚ ਏਸ਼ੀਆ ਦੀ ਸਭ ਤੋਂ ਵੱਡੀ ਸਲਤਨਤ ਸੀ ਜਿਹੜੀ, ਉਹਦੇ ਮੂਹਰੇ ਚੱਟਾਨ ਬਣ ਕੇ ਖੜ ਗਏ ਗੁਰੂ ਸਾਹਿਬ। ਨਹੀਂ ਬਰਦਾਸ਼ਤ ਹੋਇਆ ਉਹਨਾਂ ਤੋਂ। ਹੁਣ ਪੰਜਵੇਂ ਪਾਤਸ਼ਾਹ ਨੂੰ ਵੀ ਅਗਲੇ ਨੇ ਹੁਕਮ ਕੀਤਾ, ਅਰੈਸਟ ਕੀਤਾ ਹੋਊਗਾ, ਲਿਜਾ ਕੇ ਸਜ਼ਾ ਦਿੱਤੀ ਉਹਨਾਂ ਨੇ। ਜਿਹੜਾ ਕੋਈ ਬੰਦਾ ਸਜ਼ਾ ਦਿੰਦਾ, ਜਿਹਦੇ ਕੋਲ ਤਾਕਤ ਹੈ, ਜਿਹੜਾ ਹਾਕਮ ਹੈ, ਜਿਹਦਾ ਹੁਕਮ ਚੱਲਦਾ ਹੈ, ਉਹ ਜਿਹਨੂੰ ਆਰਡਰ ਕਰਦਾ, ਜਿਹਨੂੰ ਸਜ਼ਾ ਦਿੰਦਾ ਆ, ਉੱਥੇ ਚੋਇਸ ਥੋੜ੍ਹਾ ਹੁੰਦੀ ਕੋਈ। ਜੇ ਅਗਲਾ ਇੰਨਾ ਹੀ ਸਤਿਕਾਰ ਕਰਦਾ ਹੋਵੇ ਧਰਮ ਦਾ, ਜੇ ਉਹ ਡਰਦਾ ਹੋਵੇ ਤਾਂ ਸਜ਼ਾ ਕਾਹਨੂੰ ਦੇਵੇ ਫਿਰ ਉਹ? ਦੁਨੀਆ ਦੇ ਵਿੱਚ ਜਿੰਨੇ ਸਥਾਪਿਤ ਧਰਮ ਹੋਏ ਆ, ਉਹਦੀ ਨਿਗਾਹ ਦੇ ਵਿੱਚ ਦੂਜੇ ਧਰਮ ਦੀ ਕਦੇ ਕੋਈ ਇੱਜ਼ਤ ਨਹੀਂ ਹੋਈ। ਦੂਜੇ ਨੂੰ ਮਾਰਨ ਦਾ ਇਰਾਦਾ ਹੀ ਉਦੋਂ ਬੰਦਾ ਬਣਾਉਂਦਾ ਆ ਜਦੋਂ ਉਹ ਕਹਿੰਦਾ ਵੀ ਮੈਂ ਸੁਪੀਰੀਅਰ ਆ, ਮੇਰੇ ਵਾਲਾ ਧਰਮ ਸੁਪੀਰੀਅਰ ਆ, ਜਿਹੜੀ ਗੱਲ ਮੇਰੇ ਵਾਲੇ ਰੱਬ ਨੇ ਕਹੀ ਉਹ ਸਭ ਤੋਂ ਵਧੀਆ ਆ, ਸਾਰੀ ਧਰਤੀ ਦੇ ਉੱਤੇ ਉਹ ਲਾਗੂ ਹੋਣੀ ਚਾਹੀਦੀ। ਜਦੋਂ ਇਹ ਸੋਚ ਰੱਖਦਾ ਆ, ਉਦੋਂ ਉਹ ਦੂਜੇ ਨੂੰ ਖਤਮ ਕਰਨ ਦਾ, ਮਾਰਨ ਦਾ ਫੈਸਲਾ ਕਰਦਾ। ਉਦੋਂ ਉਹ ਕਹਿੰਦਾ ਆ ਨਹੀਂ ਮੇਰੀ ਗੱਲ ਹੀ ਸਾਰਿਆਂ ਨੂੰ ਮੰਨਣੀ ਚਾਹੀਦੀ। ਤੇ ਜਿਹੜਾ ਇਹ ਇਰਾਦਾ ਧਾਰ ਕੇ ਬੈਠਾ, ਉਹਦੇ ਬਾਰੇ ਇਹ ਕਹਿਣਾ ਵੀ ਉਹਨੇ ਬਹੁਤ ਸਤਿਕਾਰ ਕੀਤਾ, ਉਹਨੇ ਕਿਹਾ ਵੀ ਨਹੀਂ ਤੁਸੀਂ ਤਾਂ ਪਾਠ ਕਰ ਲਓ, ਤੁਸੀਂ ਇੱਦਾਂ, ਅੱਛਾ ਤੁਸੀਂ ਨਹਾਉਣਾ ਚਾਹੁੰਦੇ ਆ, ਚਲੋ ਜੀ ਇਹਨਾਂ ਨੂੰ ਨਲਾਓ। ਕਿਹੜਾ ਸਮਝਦਾਰ ਬੰਦਾ ਹੈ ਜਿਹੜਾ ਇਹ ਕਹੂਗਾ ਵੀ ਮੈਨੂੰ ਹੁਣ ਮੈਨੂੰ ਤਵੀ ਤੇ ਬਿਠਾਇਆ ਸੀ, ਮੇਰਾ ਸਰੀਰ ਗਰਮ ਆ, ਛਾਲੇ ਪਿਓ, ਉੱਤੇ ਰੇਤ ਪਈ ਆ, ਸੇਕ ਲੱਗਾ ਅੱਗ ਦਾ, ਤੇ ਹੁਣ ਮੈਨੂੰ ਠੰਡੇ ਪਾਣੀ 'ਚ ਪਾਓ।
ਦਰਿਆਵਾਂ ਦੀ ਪੂਜਾ ਕਰਦੇ ਸੀ। ਪੰਜਵੇਂ ਪਾਤਸ਼ਾਹ ਨੇ ਖੁਦ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ ਹੈ, ਜਿੱਥੇ ਜਲ ਕੇ ਮੱਜਨ ਜੇ ਗਤ ਹੋਵੈ ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਓਏ ਨਰ ਫਿਰ ਫਿਰ ਜੋਨੀ ਆਵੈ। ਜਿੰਨੀ ਮਹੱਤਤਾ ਪਾਣੀ ਦੀ ਬਨਾਰਸ ਦੇ ਰਾਹੀਂ ਗੰਗਾ ਦੀ ਕੀਤੀ ਗਈ ਹੈ, ਉਨੀ ਤਾਂ ਹੋਰ ਕਿਤੇ ਕਿਸੇ ਪਾਣੀ ਕਿਸੇ ਸਥਾਨ ਦੀ ਵੀ ਨਹੀਂ ਹੈ, ਕਿਸੇ ਤੀਰਥ ਦੀ ਨਹੀਂ। ਉਹਦੇ ਬਨਾਰਸ ਦੇ ਬਾਰੇ ਵੀ ਗੁਰਬਾਣੀ ਦੇ ਵਿੱਚ ਸਾਫ਼ ਲਿਖਿਆ ਹੋਇਆ। ਲਿਖਿਓ ਚਾਹੇ ਕਬੀਰ ਜੀ ਦੀ ਰਚਨਾ, ਚਾਹੇ ਭਗਤ ਨਾਮਦੇਵ ਜੀ ਦੀ ਰਚਨਾ ਹੈ, ਇੱਕ ਗੱਲ ਤਾਂ ਪੱਕੀ ਹੈ ਨਾ, ਜਦੋਂ ਸੰਪਾਦਿਤ ਪੰਜਵੇਂ ਪਾਤਸ਼ਾਹ ਨੇ ਕੀਤੀ ਹੈ ਤਾਂ ਉਹਨਾਂ ਦੇ ਹੱਥੀਂ ਲੰਘੀ ਹੋਊਗੀ। ਜਿਨ੍ਹਾਂ ਨੇ ਆਪ ਇੰਨੀ ਬਾਣੀ ਦੀ ਰਚਨਾ ਕੀਤੀ ਹੈ, ਉਹਨੇ ਬਾਕੀ ਪਹਿਲੇ ਮਹਾਂਪੁਰਖਾਂ ਦੀ ਬਾਣੀ ਕਿੰਨੀ ਪੜ੍ਹੀ ਹੋਊਗੀ। ਤੇ ਉਹ ਸਮਝਣ ਤੋਂ ਬਾਅਦ ਹੁਣ ਜਪਜੀ ਸ਼ੁਰੂ ਇੱਥੋਂ ਦਾ ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਮਤਲਬ ਸੁਚਮਤਾ ਇਸ਼ਨਾਨ ਕਰਨ ਦੀ ਜਿਹੜੀ ਗੱਲ ਆ, ਲੱਖ ਵਾਰ ਵੀ ਪਾਣੀ ਨਾਲ ਧੋਣ ਦੇ ਬਾਵਜੂਦ ਸੁਚਮਤਾ ਨਹੀਂ ਆ ਸਕਦੀ। ਪਰ ਸਾਡੇ ਨਾ ਵਿਦਵਾਨਾਂ ਨੇ, ਲਿਖਾਰੀਆਂ ਨੇ ਨਿਆਂ ਕੀਤਾ ਗੁਰੂ ਸਾਹਿਬ ਦੇ ਨਾਲ, ਠੀਕ ਹੈ, ਨਾ ਉਹਨਾਂ ਦੀ ਵਿਆਖਿਆ ਕਰਨੇ ਵਾਲਿਆਂ ਨੇ, ਨਾ ਅਸੀਂ ਸਿੱਖ ਹੋਣ ਦੇ ਨਾਤੇ ਕਦੇ ਸੋਚਦੇ ਹਾਂ। ਕਦੇ ਕਦੇ ਇਕੱਲੇ ਬੈਠ ਕੇ ਠੰਡੇ ਦਿਮਾਗ ਨਾਲ ਸੋਚ ਕੇ ਦੇਖਿਓ ਵੀ ਜਿਹੜਾ ਲੀਡਰ ਹੈ, ਜਿਹੜਾ ਆਗੂ ਆ, ਉਹ ਇੱਦਾਂ ਦੇ ਫੈਸਲੇ ਕਿੱਦਾਂ ਲੈ ਸਕਦਾ, ਕੀ ਸੋਚ ਕੇ ਲੈ ਸਕਦਾ, ਜਿਹਦੀ ਕੋਈ ਸੈਂਸ ਨਾ ਬਣਦੀ ਹੋਵੇ। ਠੀਕ ਹੈ।